ਇਸ ਸੰਬੰਧ ਵਿੱਚ ਜਿਹੜੇ ਅੱਜ ਆਪਾਂ ਇਕੱਠੇ ਹੋਏ ਹੈਗੇ ਹਾਂ, ਅੱਜ ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਵੀ ਜਿਹੜਾ ਵੀ ਬੰਦਾ ਆਪਾਂ ਫੜਦੇ ਆ, ਉਹਦੀ ਥੋਰੋਲੀ ਪੁੱਛਗਿੱਛ ਹੋਵੇ। ਔਰ ਇਸ ਕੇਸ ਵਿੱਚ ਵੀ ਆਪਾਂ ਜਿਹੜੀ ਸਟਾਰਟਿੰਗ ਹੋਈ ਸੀ, ਸਿਰਫ 50 ਗ੍ਰਾਮ ਓਪੀਅਮ ਫੜੀ ਸੀ, ਸੀਗਾ ਆਪਣੇ ਬਾਹਰ ਮਹਾਲੋਂ ਦੇ ਲਾਗੇ ਨਾਕਾ ਲਾਇਆ ਹੋਇਆ ਸੀ ਨਿਰਮਲ ਨੇ। ਤੇ 50 ਗ੍ਰਾਮ ਤੋਂ ਬਾਅਦ ਜਦੋਂ ਅਸੀਂ ਇਹਦੀ ਪੁੱਛਗਿੱਛ ਸਟਾਰਟ ਕੀਤੀ ਵੀ ਐਡੀ ਦੂਰੋਂ ਬੰਦਾ 50 ਗ੍ਰਾਮ ਤਾਂ ਪੋਸੀਬਲ ਨਹੀਂ ਲੱਗਦਾ ਸਾਨੂੰ। ਔਰ ਉਸ ਪੁੱਛਗਿੱਛ ਦੇ ਵਿੱਚ ਗੱਲ ਕਲੀਅਰ ਹੋਈ ਵੀ ਅਪਰੋਕਸੀਮੇਟਲੀ 7 ਕਿੱਲੋ ਦੇ ਲਾਗੇ ਇਹਨੇ ਜੋ ਕਨਫੈਸ ਕੀਤਾ ਵੀ ਮੇਰੀ ਪਿੰਡ ਠੱਠੀਆਂ ਹੈਗੀਆਂ ਬਿਆਸ ਥਾਣੇ 'ਚ, ਉੱਥੇ ਪਿਆ ਹੈਗਾ ਸਮਾਨ। ਉਹ 7 ਕਿੱਲੋ ਰਿਕਵਰ ਹੋ ਗਈ। Then ਫਿਰ ਹਾਲੇ ਸਾਨੂੰ ਤਸੱਲੀ ਨਹੀਂ ਹੋਈ ਸੀ ਵੀ ਇਹ ਸਮਾਨ ਵੱਡਾ ਸਮਗਲਰ ਲੱਗਦਾ। Then ਫਿਰ ਇਹਨੇ ਆਪਣਾ ਦੁਬਾਰਾ ਫਿਰ ਡਿਸਕਲੋਜ਼ਰ ਕੀਤੀ ਵੀ ਮੇਰਾ ਇੱਥੇ ਇੱਕ ਸਾਥੀ ਹੈਗਾ ਜਿਹੜਾ ਆਲਰੇਡੀ 2-3 ਦਿਨ ਪਹਿਲਾਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਦਵਿੰਦਰ ਹੈਗਾ, ਜਿਹੜਾ ਕਿ ਪਹਿਲਾਂ ਭਗੌੜਾ ਸੀਗਾ। ਤੁਹਾਨੂੰ ਯਾਦ ਹੋਊਗਾ 11ਵੇਂ ਮਹੀਨੇ ਇੱਕ ਐਫਆਈਆਰ ਦਰਜ ਕੀਤੀ ਸੀ ਸੀਆਈਏ ਨੇ, 10 ਕੁਇੰਟਲ ਪੌਪੀਜ਼, ਉਹਦੇ ਵਿੱਚ ਇੱਕ ਕਾਰ ਇਨੋਵਾ ਦੇ ਵਿੱਚ ਦੋ ਬੰਦੇ ਭੱਜ ਗਏ ਸੀਗੇ। ਉਹ ਦਵਿੰਦਰ ਨੂੰ ਜਦੋਂ ਉਹਦੀ ਜੁਆਇੰਟਲੀ ਹੋਇਆ ਤੇ ਉਹਦੇ 'ਚ ਗੱਲ ਹੋਈ ਵੀ ਇਹ ਦਵਿੰਦਰ ਨੇ ਕੋਈ ਸਮਾਨ ਉਹਦੇ ਕੋਲ ਵੀ ਰੱਖ ਕੇ ਗਿਆ ਹੋਇਆ ਹੈ। ਉਹਦੀ ਜਦੋਂ ਉਹ ਦੁਬਾਰਾ ਉਸ ਜਗ੍ਹਾ ਤੇ ਪਹੁੰਚੇ ਤੇ ਉਹ 20 ਕਿਲੋ ਪਲੱਸ ਕੁਛ ਗ੍ਰਾਮ ਉਹ ਸਮਾਨ, 21 ਕਿਲੋ 160 ਗ੍ਰਾਮ ਉਹ ਸਮਾਨ ਸਾਨੂੰ ਦੁਬਾਰਾ ਕੰਗ ਪਿੰਡ ਤੋਂ ਜਿਹੜੇ ਉਹਦਾ ਸੀਗਾ ਪਲਾਟ, ਉੱਥੇ ਇਹਨਾਂ ਨੇ ਦੱਬੀ ਹੋਈ ਸੀ। Then ਫਿਰ ਉੱਥੋਂ ਇਹ ਟੋਟਲ ਜੋ ਵੱਖ-ਵੱਖ ਟਾਈਮ ਤੇ 3 ਦਿਨਾਂ 'ਚ ਇਹ ਰਿਕਵਰੀ ਹੋਈ ਆ, ਇਹ ਅਪਰੋਕਸੀਮੇਟਲੀ ਹੋ ਗਈ 28 ਕਿਲੋ ਦੇ ਪਲੱਸ ਹੋ ਗਈ ਆ। ਟੋਟਲ 28 ਕਿਲੋ 80 ਗ੍ਰਾਮ ਦੇ ਲਾਗੇ ਇੱਕ ਸਾਰੀ ਰਿਕਵਰੀ ਹੋ ਗਈ ਹੈ। ਤੇ ਇਹਦੇ ਵਿੱਚ ਇੰਦਰਜੀਤ ਜਿਹੜਾ ਹੈਗਾ, ਇਹ ਤਾਂ ਪਹਿਲਾਂ ਟਰੱਕ ਡਰਾਈਵਰ ਸੀਗਾ, ਬਾਅਦ ਵਿੱਚ ਇਹਨੇ ਆਪਣਾ ਟਰੱਕ ਲੈ ਲਿਆ। ਇਸੇ ਤਰ੍ਹਾਂ ਜਿਹੜਾ ਦਵਿੰਦਰ ਸੀਗਾ, ਇੰਦਰਜੀਤ ਪਹਿਲਾਂ ਡਰਾਈਵਰ ਸੀ ਤੇ ਉਹਨੇ ਟਰੱਕ ਆਪਣਾ ਲੈ ਲਿਆ। ਇਦਾਂ ਹੀ ਦਵਿੰਦਰ ਨੇ ਇੱਕ ਟਰੱਕ ਆਪਣਾ, ਉਹਦਾ ਇੱਕ ਡਰਾਈਵਰ ਸੀਗਾ, ਉਹਨੂੰ ਲੈ ਕੇ ਉਹਦੇ ਨਾਂ ਦੇ ਦਿੱਤਾ। ਉਹਦੇ 'ਚ ਵੀ ਉਹ ਪੌਪੀਸ ਦਾ ਕੰਮ ਕਰਦੇ ਸੀ ਔਰ ਹਾਲੇ ਇਹਦੀ ਬੈਕਵਰਡ ਫਾਰਵਰਡ ਤੇ ਸਾਡਾ ਕੰਮ ਚੱਲ ਰਿਹਾ ਹੈ।
ਦੋਨੋਂ ਸਰ ਹੈ ਕਿੱਥੇ?
ਨਹੀਂ, ਜਿਹੜਾ ਇੰਦਰਜੀਤ ਹੈਗਾ ਇਹਦਾ ਠੱਠੀਆਂ ਦਾ ਆ, ਬਿਆਸ ਥਾਣੇ 'ਚ ਪਿੰਡ ਪੈਂਦਾ, ਤੇ ਜਿਹੜਾ ਦਵਿੰਦਰ ਆ ਉਹ ਇੱਥੋਂ ਦਾ ਹੀ ਹੈ।
ਨਵੇਂ ਸ਼ਹਿਰ।
ਨਵੇਂ ਸ਼ਹਿਰ ਦਾ।
ਪਹਿਲੇ ਕੋਈ ਮਾਮਲੇ ਦਰਜ ਨੇ?
ਹਾਂ, ਦਵਿੰਦਰ ਤੇ ਟੋਟਲ ਇਹ ਮੁਕੱਦਮਾ ਐਂਟਰ ਕਰਕੇ ਚਾਰ ਮੁਕੱਦਮੇ ਹੋ ਗਏ।
ਸਰ, NDPS?
ਸਾਰੇ ਐਨਡੀ ਦੇ ਆ। ਐਮਪੀ 'ਚ ਇੱਕ ਦਰਜ ਹੋਇਆ ਤੇ ਇੱਕ ਦੋ ਰਾਹੋਂ ਹੈ, ਇੱਕ ਰਾਜਸਥਾਨ ਹੈ।
ਨਵਾਂ ਸ਼ਹਿਰ ਤੁਸੀਂ ਦਿੱਲੀ ਸਪਲਾਈ
ਕਰਦੇ ਸੀ। ਜਿਹੜਾ ਇਹ ਦਵਿੰਦਰ ਉਹ ਨਵੇਂ ਸ਼ਹਿਰ ਦੇ ਵਿੱਚ ਹੀ ਸਪਲਾਈ ਕਰਦਾ ਸੀ। ਨਵਾਂ ਸ਼ਹਿਰ, ਫਿਲੌਰ, ਜਲੰਧਰ ਦਾ ਏਰੀਆ ਕੁਛ ਹੈਗਾ।
ਰਿਮਾਂਡ ਲੈ ਰਹੇ ਹੋ
ਉਹਨਾਂ ਕੇਸਾਂ 'ਚ ਸਰ ਉੱਥੇ ਪੇਸ਼ ਹੋ ਗਿਆ ਕਿ ਉੱਥੇ ਭਗੌੜਾ ਹੀ ਹੈ, ਜਿੱਦਾਂ ਜਿਹੜੇ ਬਾਹਰਲੇ ਕੇਸ ਦੱਸਦੇ?
ਕਿ ਨਹੀਂ, ਉੱਥੋਂ ਵੀ ਭਗੌੜਾ ਹੀ ਹੈ ਇਹ। ਉੱਥੋਂ ਵੀ ਸਾਰੀ ਜਗ੍ਹਾ ਤੋਂ ਭਗੌੜਾ ਹੀ ਸੀਗਾ।
ਰਿਮਾਂਡ ਲੈਣਾ?
ਇੰਦਰਜੀਤ ਤੇ ਸਰ ਕਿੰਨੇ ਮਾਮਲੇ ਹੈ ਜੀ?
ਉਹਦੇ ਤੇ ਪਹਿਲਾ ਪਰਚਾ ਹੈ ਜੀ।
ਪਹਿਲਾ ਵਾ।
ਹਾਂ, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ, ਯਾਨੀ ਕਿ ਇਹ ਨਵਾਂ ਹੀ ਸਮਗਲਰ ਕਹਿ ਲਈਏ ਆਪਾਂ ਵੀ ਇਹ, ਜਿਹੜਾ ਕਿ ਪਿਛਲੇ ਕਾਫੀ ਟਾਈਮ ਤੋਂ ਅਪਰੋਕਸੀਮੇਟਲੀ 3 ਤੋਂ 4 ਸਾਲ ਤੋਂ।
ਕੋਈ ਇਹ ਹੱਥ ਹੀ ਪਹਿਲੀ ਵਾਰੀ ਆਇਆ ਜਾਂ ਇਹਨੇ ਨਵਾਂ ਹੀ ਸ਼ੁਰੂ ਕੀਤਾ ਕਿਉਂਕਿ ਤੁਸੀਂ ਦੱਸਣਾ ਕਿ ਡਰੱਗ ਵੀ ਰਿਹਾ।
ਨਹੀਂ, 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 ਕੰਮ ਤਾਂ ਪੁਰਾਣਾ ਕਰਦਾ ਇਹ।
ਹਾਂ, ਕੰਮ
ਦਵਿੰਦਰ ਦਾ ਪੁਰਾਣਾ ਸਾਥੀ ਹੈ ਜਿਹੜਾ ਦਵਿੰਦਰ ਪਿਛਲੇ ਸਾਲ ਪਰ ਹੱਥ ਪਹਿਲੀ ਵਾਰੀ ਆਇਆ।
ਓਕੇ। ਹੱਥ ਪਹਿਲੀ ਵਾਰੀ ਆਇਆ?
ਪਤਾ ਲੱਗਾ ਸਰ ਕਿੱਥੋਂ ਲੈ ਕੇ ਆਏ ਸੀ ਮਾਲ ਇਹ?
ਇਹ ਐਮਪੀ ਤੋਂ ਲੈ ਕੇ ਆਏ।
ਰਿਮਾਂਡ ਲੈ ਰਹੇ ਹੋ ਸਰ ਇਹਨਾਂ ਦਾ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ ਸਾਡੀ, ਹਲੇ ਔਨਗੋਇੰਗ ਹੈ।
और भी ਨਾਲ ਕੋਈ ਐਸਾ ਸਹਿਯੋਗੀ ਕੋਈ?
ਮੈਂ ਕਿਹਾ ਜੀ ਜਿੰਨੇ ਵੀ ਹੋਣਗੇ ਸਾਰੇ ਆਉਣਗੇ, ਕਿਉਂਕਿ ਬੈਕਵਰਡ ਜਿਹੜੇ ਆ ਗਏ ਉਹ ਵੀ ਆਉਣਗੇ, ਜਿਹੜੇ ਫਾਰਵਰਡ 'ਚ ਉਹ ਵੀ ਆਉਣਗੇ। ਕੋਈ ਇਹਨਾਂ ਦੇ ਸਪੋਰਟ ਕਰਦਾ ਸੀ, ਕੀ ਸੀ, ਸਾਰਿਆਂ ਨੂੰ ਇਨਵੈਸਟੀਗੇਸ਼ਨ 'ਚ ਲਿਆਵਾਂਗੇ।
ਇਸ ਮਾਮਲਾ ਕਿੰਨਿਆਂ ਦੇ ਦਰਜ ਹੋਇਆ ਸਰ? ਇੰਦਰ ਤਾਂ ਗ੍ਰਿਫਤਾਰ ਹੋ ਗਿਆ, ਦੂਜਾ
ਇਹਦੇ ਤੇ ਦਵਿੰਦਰ ਵੀ ਨੋਮੀਨੇਟ ਹੋ ਗਿਆ ਜੀ।
ਨੋਮੀਨੇਟ ਹੋਇਆ?
ਯੈਸ, ਕਿਉਂਕਿ ਉਹਦੀ ਦੂਸਰੇ ਕੇਸ 'ਚ ਹੈਗਾ ਨਾ, ਉਹ ਸਦਰ ਦਾ ਕੇਸ ਹੈ।
ਉਹਦੀ ਗ੍ਰਿਫਤਾਰੀ ਬਾਕੀ ਹੈ?
ਠੀਕ ਹੈ।
ਇਹਦੇ 'ਚ ਹਾਲੇ ਅਸੀਂ ਗ੍ਰਿਫਤਾਰੀ ਪਾਉਣੀ ਹੈ। ਹਾਂਜੀ, ਉਹ ਇਹਦੇ 'ਚ ਜਾਣੀ ਕਿ ਰਿਮਾਂਡ ਲੈਣੇ ਹਨ।
ਉਹ ਜੇਲ੍ਹ ਤੋਂ ਬਾਹਰ ਹੈ ਦੇਵਿੰਦਰ?
ਦਵਿੰਦਰ ਜੇਲ੍ਹ 'ਚ।
ਜੇਲ੍ਹ 'ਚ।
ਹਾਂ, ਨਹੀਂ ਆ ਜਾਓ, ਹੁਣ ਲੈਣੇ ਆ ਉਹਨੂੰ, ਕਿਉਂਕਿ ਉਹ ਸਦਰ ਵਾਲੇ ਕੇਸ 'ਚ ਹੈ ਨਾ, ਜੁਡੀਸ਼ੀਅਲ ਹੋ ਗਿਆ ਉਹਦਾ।
ਠੀਕ ਹੈ, ਹੁਣ ਬੈਠ ਕਰ।